ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪਹਿਲਾ ਜਿਨੀ ਸਤਗੁਰ ਸੇਵਿਆ ਪਿਆਰੇ ਤੈਨ ਕੇ ਸਾਥ ਤਰੇ ਤਿਨਾ ਠਾਕ ਨ ਪਾਈਐ ਪਿਆਰੇ ਅੰਮ੍ਰਿਤ ਰਸਨ ਹਰੇ ਬੂਡੇ ਭਾਰੇ ਪੈ ਬਿਨਾ ਪਿਆਰੇ ਤਾਰੇ ਨਦਰ ਕਰੀ ਪੀ ਤੂੰ ਹਸਾ ਲਾਹਣਾ ਪਿਆਰੇ ਪੀ ਤੇਰੀ ਸਲਾਹ ਦੋਵੇਂ ਪੀ ਜੋ ਪਦਖਾਨ ਨੇ ਨਾ ਤੇ ਯਮਕ ਲਾ ਕੇ ਉਚਾਰਨ ਕਰਨਾ ਵੇਣ ਬੋਹਿਤ ਪੈ ਡੁੱਬੀਆ ਪਿਆਰੇ ਕੰਧੀ ਪਾਇ ਕਹਾ ਇਤਿਆਨ ਨਾਲ ਉਚਾਰਨ ਕਰਨਾ ਦੋਵੇਂ ਹਾਹੇ ਬੋਲਨੇ ਹਨ ਕਹਾਹਾ ਇੱਕ ਕੰਨਾ ਵੱਧ ਨਹੀਂ ਲਾਉਣਾ ਕਹਾਹਾ ਰਹਾਉ ਸਲਾਹੀ ਸਲਾਹਣਾ ਪਿਆਰੇ ਦੂਜਾ ਅਵਰਨਾ ਕੋਏ ਮੇਰੇ ਪ੍ਰਭ ਸਲਾਹਨ ਸੇ ਭਲੇ ਪਿਆਰੇ ਸ਼ਬਦ ਰਤੇ ਰੰਗ ਹੋਏ ਤਿਸ ਕੀ ਸੰਗਤ ਜੇ ਮਿਲੈ ਪਿਆਰੇ ਰਾਸ ਲੈ ਤਤ ਬਿਲੂਏ ਪਤ ਪਰਵਾਨਾ ਸਾਜਕਾ ਪਿਆਰੇ ਨਾਮ ਸੱਚਾ ਨਿਸ਼ਾਨ ਆਇਆ ਲਿਖ ਲੈ ਜਾਵਣਾ ਪਿਆਰੀ ਹੁਕਮੀ ਹੁਕਮ ਪਛਾਣ ਗੁਰ ਬਿਨ ਹੁਕਮ ਨਾ ਭੂਜੀਐ ਪਿਆਰੀ ਸਾਚੇ ਸਾਚਾ ਤਾਣ ਹੁਕਮੈ ਅੰਦਰ ਨਿਮਮਿਆ ਪਿਆਰੀ ਹੁਕਮੈ ਉਦਰ ਮਝਾਰ ਹੁਕਮੈ ਪਦਤੀ ਜਮਖਲਾ ਕੇ ਹੁਕਮੈ ਉਦਰ ਮਝਾਰ ਹੁਕਮੈ ਅੰਦਰ ਜਮਿਆ ਪਿਆਰੀ ਉਦਾ ਸਿਰ ਕੈ ਭਾਰ ਗੁਰਮੁਖ ਦਰਗਹਿ ਜਾਣੀਐ ਪਿਆਰੀ ਚੱਲੈ ਕਾਰਜ ਸਾਰ ਹੁਕਮੇ ਅੰਦਰ ਆਇਆ ਪਿਆਰੀ ਹੁਕਮੇ ਜਾਦੂ ਜਾਏ ਹੁਕਮੇ ਬੰਨ ਚਲਾਈਐ ਪਿਆਰੀ ਇਹ ਹੁਕਮੀ ਪਦਤੀ ਪਿੱਛੇ ਵੀ ਯਮ ਕੈ ਅੱਥੇ ਵੀ ਯਮਖੇ ਹੁਕਮੇ ਹੁਕਮੇ ਬੰਨ ਚਲਾਈਐ ਪਿਆਰੀ ਮਨ ਮੁਖ ਲਹਿ ਸਜਾਈਐ ਹੁਕਮੇ ਸਬਦ ਪਛਾਣੀਐ ਪਿਆਰੀ ਦਰਗਹਿ ਪੈਦਾ ਜਾਈ ਹੁਕਮੇ ਗਣਤ ਗਣਾਈਆ ਪਿਆਰੇ ਹੁਕਮੇ ਹਮੈ ਦੂਏ ਹੁਕਮੇ ਭਵਾ ਭੁਵਾਈਆ ਪਿਆਰੇ ਅਬਗਣ ਮੁੱਠੀ ਰੋਏ ਹੁਕਮ ਸਿ ਆਪੈ ਸਾਹ ਕਾ ਪਿਆਰੇ ਹੁਕਮ ਸਿ ਆਪੈ ਸਾਹ ਕਾ ਪਿਆਰੇ ਸੱਚ ਮਿਲੈ ਵਡਿਆਈ ਹੋਏ ਆਖਣ ਔਖਾ ਆਖੀਐ ਪਿਆਰੇ ਕਿਉ ਸੁਣੀਐ ਸਚ ਨਾਉ ਜਿਨੀ ਸੋ ਸਾ ਲਾਹਿਆ ਪਿਆਰੇ ਹਉ ਤੈਨ ਬਲਿਹਾਰਾ ਜਾਉ ਇਹ ਜਿਨੀ ਤੈਨ ਇਹਨਾਂ ਦੇ ਹਲੰਤ ਨਹੀਂ ਹੈ ਮੇਰੀ ਪੁੱਥੀ ਚ ਨੰਨੇ ਦੇ ਹਲੰਤ ਲੱਗੇ ਹੋਏ ਸਨ ਪਰ ਕਟਾਏ ਹੋਏ ਹਨ ਹਲੰਤਾਂ ਤੋਂ ਬਗੈਰ ਹੀ ਜਿਨੀ ਅਤੇ ਤੈਨ ਪਦ ਸ਼ੁੱਧ ਹੈ ਨਾਉ ਮਿਲਾ ਸੰਤੋਖੀਆਂ ਪਿਆਰੇ ਨਦਰੀ ਮੇਲ ਮਿਲਾਓ ਕਾਇਆ ਕਾਗਦ ਜੇ ਥੀਐ ਪਿਆਰੇ ਮਨ ਮਸਵਾਣੀ ਤਾਰ ਲਲਤਾ ਲੇਖਨ ਸੱਚ ਕੀ ਪਿਆਰੇ ਹਰ ਗੁਣ ਲਿਖੋ ਵਿਚਾਰ ਧਨ ਲੇਖਾਰੀ ਨਾਨਕਾ ਪਿਆਰੇ ਸਾਚ ਲਿਖੈ ਔਰ ਤਾਰ ਸੋਰਠ ਮਹੱਲਾ ਪਹਿਲਾ ਪਹਿਲਾ ਜੇ ਦੋ ਵਾਰੀ ਉਚਾਰਨ ਕਰਨਾ ਸੋਰਠ ਮਹੱਲਾ ਪਹਿਲਾ ਪਹਿਲਾ ਦੋ ਤੂ ਕੀ ਤੂ ਗੁਣਦਾਤਾ ਨਿਰਮਲੋ ਪਾਈ ਨਿਰਮਲ ਨਾ ਮਨ ਹੋਏ ਨਿਰਮਲ ਨਾ ਮਨ ਹੋਏ ਹਮ ਅਪਰਾਧੀ ਨਿਰਗੁਣੇ ਪਾਈ ਤੁਝ ਹੀ ਤੇ ਗੁਣ ਸੋਏ ਮੇਰੇ ਸਤ ਮੇਰੇ ਪ੍ਰੀਤਮਾ ਤੂ ਕਰਤਾ ਕਰ ਵੇਖ ਇਹ ਵਿਸ਼ਰਾਮ ਪ੍ਰੀਤਮਾ ਪਦ ਤੇ ਲਾਉਣਾ ਹੈ ਮੇਰੇ ਪ੍ਰੀਤਮਾ ਤੂ ਕਰਤਾ ਕਰੀਖ ਹਉ ਪਾਪੀ ਪਾਖੰਡਿਆ ਭਾਈ ਮਨ ਤਨ ਨਾਮ ਵਸੇਖ ਜਿਹੜਾ ਭਾਈ ਪਦ ਹੈ ਥੋੜਾ ਜਿਹਾ ਨਖੇਰ ਕੀ ਪੜਨਾ ਹੈ ਭਾਈ ਪਦ ਤੋਂ ਪਹਿਲਾਂ ਥੋੜਾ ਜਿਹਾ ਖਹਿਰਾ ਦੇ ਦੇਣਾ ਹਉ ਪਾਪੀ ਪਾਖੰਡਿਆ ਭਾਈ ਹਉ ਪਾਪੀ ਪਾਖੰਡਿਆ ਭਾਈ ਮਨ ਤਨ ਨਾਮ ਵਸੇਖ ਰਹਾਉ ਵਿਖ ਮਾਇਆ ਚੇਤ ਮੋਹਿਆ ਭਾਈ ਚਤੁਰਾਈ ਪਤ ਖੋਏ ਚਿਤ ਮਹਿ ਠਾਕੁਰ ਸਤਿ ਵਸੈ ਭਾਈ ਜੇ ਗੁਰ ਗਿਆਨ ਸਮੋਏ ਰੂੜਾ ਰੂੜਾ ਆਖੀਐ ਭਾਈ ਰੂੜਾ ਲਾਲ ਚਲੂਲ ਜੀ ਰੂੜਾ ਲਾਲ ਚਲੂਲ ਇਹ ਰੂੜਾ ਕਨੌੜੇ ਨਾਲ ਉਚਾਰਨ ਕਰਨਾ ਰੂੜੋ ਨਹੀਂ ਕਹਿਣਾ ਰੂੜਾ ਜੇ ਮਾਨ ਹਾਰ ਸਿਓ ਬੈਰਾਗੀਐ ਭਾਈ ਦਾਰ ਘਰ ਸਾਚ ਅਪੂਲ ਪਾਤਾਲੀ ਆਕਾਸ ਤੂ ਭਾਈ ਘਰ ਘਰ ਤੂ ਗੋਣ ਗਿਆਨ ਗੁਰ ਮਿਲਿਆ ਸੁਖ ਪਾਇਆ ਭਾਈ ਚੂਕਾ ਮਨ ਹੁ ਗਮਾਨ ਜਲ ਮਲ ਕਾਇਆ ਮਾਜੀ ਐ ਭਾਈ ਹਾਂਜੀ ਜਲ ਮਲ ਕਾਇਆ ਮਾਜੀ ਐ ਭਾਈ ਭੀ ਮੈਲਾ ਤਨ ਹੋਏ ਗਿਆਨ ਮਹਾਰਸ ਨਾਈਐ ਪਾ ਨਾਈਐ ਭਾਈ ਮਨ ਤਨ ਨਿਰਮਲ ਹੋਏ ਦੇਵੀ ਦੇਵਾ ਪੂਜੀਐ ਭਾਈ ਕਿਆ ਮਾਗੋ ਕਿਆ ਦੇ ਪਾਹਣ ਨੀਰ ਪਖਾਲੀਐ ਭਾਈ ਜਲ ਮਹਿ ਬੂਡਾ ਹੈ ਤੇ ਗੁਰ ਬਿਨ ਅਲਖ ਨਾ ਲਖੀਐ ਭਾਈ ਜਗ ਬੂਡਾ ਪਤ ਖੋਏ ਮੇਰੇ ਠਾਕੁਰ ਹਾਥ ਵਡਾਈਆ ਭਾਈ ਜੈ ਭਾਵੈ ਤੈ ਦੇ ਬਈਰ ਬਈਰ ਬੋਲਾ ਮੀਠਲੀ ਭਾਈ ਸਾਚ ਕਹੈ ਪਿਰ ਪਾਏ ਵਿਰਹ ਬਿੱਦੀ ਸਾਚ ਵਸੀ ਭਾਈ ਵਿਰਹ ਬਿੱਦੀ ਸਾਚ ਵਸੀ ਭਾਈ ਵਿਰਹ ਬਿੱਦੀ ਸਾਚ ਵਸੀ ਭਾਈ ਅਧਿਕ ਰਹੀ ਹਰ ਨਾਏ ਸਭ ਕੋ ਆਖਾ ਆਪਣਾ ਭਾਈ ਗੁਰ ਤੇ ਬੁੱਝੈ ਸੁਜਾਨ ਜੋ ਬੀਦੇ ਸੇ ਉਬਰੇ ਭਾਈ ਜੋ ਬੀਦੇ ਸੇ ਉਬਰੇ ਭਾਈ ਸ਼ਬਦ ਸੱਚਾ ਨੀਸਾਨ ਈਦਨ ਅਦਕ ਸਕੇਲੀਐ ਭਾਈ ਪਾਵ ਕਰੰਚਕ ਪਾਏ ਖੇਨ ਪਾਲ ਨਾਮ ਹਿਰਦੈ ਵਸੈ ਭਾਈ ਨਾਨਕ ਮਿਲਨ ਸੁਭਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ